ਠੀਕ ਹੈ।
ਉਧਰ ਐਮਐਲਏ ਸਾਹਿਬ ਦੇ ਪੀਏ ਸਾਹਿਬ ਦਾ ਬਹੁਤ ਬਹੁਤ ਜਿਹੜਾ ਕਹਿੰਦੇ ਧੰਨਵਾਦ ਕਰਦੇ ਆ। ਬਹੁਤ ਵਧੀਆ ਵਿਚਾਰ ਜਿਹੜੇ ਸੰਗਤ ਨਾਲ ਸਾਂਝੇ ਕੀਤੇ ਹੈਗੇ ਤੇ ਜਿਹੜੀ ਕਹਿ ਦਈਏ ਵੀ ਐਨ ਮੇਰੇ ਵੀਰੋ ਕਹਿ ਦਈਏ ਮੰਗਾਂ ਰੱਖੀਆਂ ਗਈਆਂ ਤੇ ਮੇਰੇ ਵੀਰੋ ਕਹਿ ਦਈਏ ਵੀ ਅਗਲੇ ਸਾਲ ਕਹਿੰਦੇ ਆ ਵੀ ਜ਼ਰੂਰ ਇੱਕ ਵਾਰੀ ਉਹਨਾਂ ਦੇ ਨਾਮ ਤੇ ਤਾੜੀਆਂ ਜ਼ੋਰ ਨਾਲ ਮਾਰ ਦਈਏ ਮੇਰੇ ਵੀਰੋ। ਲੈ ਵਿਸ਼ਾਲ, ਪਹਿਲਾ ਸੈਮੀਫਾਈਨਲ ਨੌਜਵਾਨਾਂ ਸ਼ੁਰੂ ਹੋ ਗਿਆ ਹੈ।
ਲਾਓ ਸਾਹਮਣੇ ਇੱਕ ਪਾਸੇ ਟੀਮ ਆ ਦੜੋਲੀ ਉੱਪਰ ਵਾਲੇ ਮੁੰਡੇ ਨੇ ਜਿਹੜੇ ਕਿਹੜੇ ਬੈਟਿੰਗ ਕਰਦੇ ਆ, ਜਿਹੜੇ ਕਿਹੜੇ ਬਾਲਾਂ ਪਾਉਂਦੇ ਇਸੇ ਇਲਾਕੇ ਦੀ ਟੀਮ ਝੱਜ ਪੈਂਦਾ ਕਿਹੜੇ ਖਿਡਾਰੀਆਂ ਦਾ ਸੁਬਾਹ ਤੋਂ ਕਿਹੜੇ ਬੱਲੇ ਬੱਲੇ ਕਰਵਾ ਰਹੇ ਆ।
ਲਾਓ ਸਾਹਮਣੇ ਮੇਰੇ ਵੀਰੋ ਬਾਲ ਪਾਉਣ ਦੀ ਮੁੰਡਾ ਕਹਿੰਦੇ ਤਿਆਰ ਵਰ ਤਿਆਰ ਹੈ। ਇਧਰ ਕਹਿੰਦੇ ਗੱਗੂ ਗਿੱਲ ਦੀਆਂ ਪੈਂਦੀਆਂ ਹੋਈਆਂ ਬਾਲਾਂ। ਆਹ ਮੁੰਡਾ ਕਹਿੰਦੇ ਮੱਲੀ ਪਰਿਵਾਰ ਦਾ ਇਹ ਤਾਂ ਵੱਜਦੇ।
ਆਓ ਰਾਜੇ ਖੇਲੇ ਮਰਦ ਮੈਦਾਨੋਂ,
ਆਓ ਡਰ ਕੇ ਨਹੀਂ ਭੱਜਦੇ
ਆਓ ਡਰ ਕੇ ਨਹੀਂ ਭਾਈ ਦੇ ਪੈਣੀ ਹੋਈ ਬਾਲ। ਆਓ ਬਘੇਲੇ ਵਾਲਾ ਆ ਸੁੱਖਾ ਹੈ ਨਯਨਾ ਰਨ ਜਿਹੜੇ ਚਾਰ
ਇੰਡੀਆ ਪਿੰਡ ਦੀ। ਉਧਰ ਸਨਮਾਨ ਜਿਹੜਾ ਕਹਿੰਦੇ ਮੇਰੇ ਵੀਰੋ ਕੀਤਾ ਜਾਣਾ ਸਾਡੇ ਕਲੱਬ ਦੇ ਵੱਲੋਂ, ਪੀਏ ਸਾਹਿਬ ਦਾ ਜਿਹੜਾ ਸਨਮਾਨ ਕੀਤਾ ਜਾਵੇਗਾ ਤੇ ਡੋਮੇ ਵਾਲੀਏ ਕਹਿੰਦੇ ਬਲਜਿੰਦਰ ਵੀ ਆਇਆ ਹੋਇਆ ਤੇ ਧੰਨਵਾਦ ਕਰਦੇ ਆ ਮੇਰੇ ਵੀਰੋ ਭਰਾ ਨੇ ਸਾਡੇ। ਤੇ
ਚੋਟਰੀਆਂ ਪਾ ਰਿਹਾ ਲਰੀ ਬਘੇਲੇ ਵਾਲੇ ਆ ਆ ਬਾਲ ਤੇ ਛੱਕਾ ਤੇਰਾ ਦੇਖਣਾ ਦੁਨੀਆ ਚੋਲੀਆਂ।
ਲਾਓ ਸਾਹਮਣੇ ਉਸਤਾਦ ਤੇ ਬਘੇਲੇ ਵਾਲੀਆ ਏ ਏ ਏ ਏ
ਆਓ ਚਾੜਿਆ ਚੜਦਾ ਚਾੜਿਆ ਚੜਦਾ ਆ ਚਾ ਚੜਾਉਣਾ ਮੁੰਡਾ ਜ਼ਿਲ੍ਹੇ ਮੋਗੇ ਦਾ ਖਿਡਾਰੀ ਹੈ। ਪੈਣੀ ਬਾਲ ਬੱਲੇ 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 ਬੱਲੇ
ਓਹੋ ਆਉਂਦਾ ਹੈ। ਲੈ ਵੀ ਮੋਹਣੀ ਉਸਤਾਦ ਤੇਰਾ ਇਲਾਕਾ ਹੈ ਤੇ ਵੇਖ ਲਾ ਆਹ ਮੁੰਡਾ ਵੇਖ ਲਾ ਮੋਗੇ ਜ਼ਿਲ੍ਹੇ ਵਾਲਾ ਤੇਰੇ ਇਲਾਕੇ ਜਾ ਕੇ ਸਿਰਾ ਕਰਾਉਂਦਾ ਹੈ।
ਓ ਬੱਲੇ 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 ਹੁਣ ਥੱਲੇ ਦੇ ਸਿਰ ਤੋਂ ਲੰਘਣ ਫਲਾਈ ਕਰਕੇ
ਆਹ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਦੋ ਸੌ ਵਿਗੜ ਦਾ ਤੇ ਦੋ ਸੌ ਹੀ ਛੱਕੇ ਦਾ।
ਇੱਥੇ ਰੱਖ। ਆਓ ਸਾਹਮਣੇ ਨੋਟਾਂ ਦਾ ਮੀਂਹ ਵਰਨਾ।
ਏ ਏ ਏ ਆਓ ਬਘੇਲੇ ਵਾਲੀਆ।
ਆਓ ਸੁੱਖਾ ਸੁੱਖਾ ਨਗਨਾ।
ਓ ਯਾਰ ਖੇਡ ਕਿਵੇਂ ਲੱਗਦੀ ਆ ਸੁੱਖੇ ਦੀ ਤਾੜੀ
ਆਓ ਰਾਜੇ ਖੇਲੇ ਹੱਟ ਪਾਸੇ ਲੁੱਟੀਆਂ ਪਾਉਂਦੀ ਫਿਰੇ ਜਵਾਨੀ, ਰਾਜੇ ਖੇਲੇ ਹੱਟ ਪਾਸੇ ਭੰਗੜੇ ਪਾਉਂਦੀ ਫਿਰੇ ਜਵਾਨੀ। ਪੈਣੀ ਹੋਈ ਬਾਲ ਮੋਹਣੀ ਸਟਾਰ ਪਰ ਸਾਹਮਣੇ ਬਾਲ ਕਿਰੇ ਚੋਟੀ ਦੀ ਖਿਡਾਰੀ ਨੇ ਕਿਰੇ ਭਾਰਤ ਦੀ।
ਜਿਹੜੇ ਬਣ ਗਏ ਨੇ। ਲਓ ਸਾਹਮਣੇ ਬਾਲ ਪਾਉਣ ਦੀ ਮੁੰਡਾ ਤਿਆਰ ਬਘੇਲੇ ਵਾਲੀਆ ਸੁੱਖਾ ਸੁੱਖਾ ਸੁੱਖਾ।
ਆਓ ਸਭ ਸੁੱਕਾ ਜਾਣ ਦਿੰਦਾ ਕਿਸੇ ਨਾਲ।
ਏ
ਲੈ ਵੀ ਕੁਠਾਲੇ ਵਾਲੇ ਆ ਦੇਖ ਲੈ ਮੁੰਡਾ ਚਿੱਬ ਕੱਢਦਾ ਚਿੱਬ ਕੱਢਦਾ
ਆ ਮੁੰਡਾ ਕਹਿੰਦੇ ਮੇਰੇ ਵੀਰੋ ਸਿਰਾ ਕਰਾਈ ਤੁਰਿਆ ਆਉਂਦਾ, ਚਿੱਬ ਗੱਡੀ ਤੁਰਿਆ ਆਉਂਦਾ, ਬਾਲ ਪੈ ਰਹੀ ਹੈ। ਆਓ ਬੱਲੇ ਬੱਲੇ ਬੱਲੇ
ਬਾਲ ਪਾਉਣ ਦੇ ਲਈ ਤਿਆਰ ਹੈ ਛਿੱਕੇ। ਦੋ ਵੱਜ ਗਿਆ ਬੇੜੋ ਧੜੀ ਪੈਣ।
ਇੱਕ ਸੌ ਦਸ ਵੀਹ।
ਆਓ ਸਾਹਮਣੇ ਬਘੇਲੇ ਵਾਲਾ ਕਿਰੇ ਸੁੱਖਾ ਆ ਮੁੰਡੇ ਨੇ ਕੋਈ ਸੁੱਖ ਨਹੀਂ ਛੱਡਿਆ ਅੱਜ। ਬਘੇਲੇ ਵਾਲਾ ਸੁੱਖਾ ਪਹਿਲੀ ਬਾਲ
ਏ
ਆਓ ਪਹਿਲਾ,
ਪੰਜੇ ਦੇ ਪੰਜੇ।
ਆਓ ਸਾਹਮਣੇ ਚੋਟੀ ਦੇ ਬਾਲਰ ਹੈ, ਚੋਟੀ ਦੇ ਬਾਲਰ ਹੈ, ਪਰ ਮੁੰਡਾ ਕਿਹੜੇ ਅੰਡਰ ਦਾ ਖਿਡਾਰੀ, ਪੈਣੀ ਹੋਈ ਬਾਲ। ਆਓ ਛੱਕਾ ਕਿਰੇ ਵੱਜ ਗਿਆ, ਮੁੰਡਾ ਕਿਰੇ ਛੋਟੀ ਉਮਰ ਦਾ ਕਿਰੇ ਬਾਲ।
ਅੱਜ ਲਿਖਦਾ
ਆਓ ਹੌਲੀ ਹੌਲੀ ਬੰਦਾ ਯਾਰ।
ਪੌੜੀ ਚੜ੍ਹਨੀ ਸਿੱਖਦਾ, ਹੌਲੀ ਹੌਲੀ ਬੰਦਾ ਯਾਰ ਉਹ ਪੌੜੀ ਚੜ੍ਹਨੀ ਸਿੱਖਦਾ। ਪੈਂਦੀ ਹੋਈ ਬਾਲ, ਆਓ ਤੀਜਾ ਤੀਜਾ ਤੀਜਾ।
ਉਹ ਬੱਲੇ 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 ਬੱਲੇ।
ਤੇ ਗੋਪੀ ਗਿੱਲ ਤੇ ਨਾਲ ਕਹਿੰਦੇ ਮੇਰੇ ਵੀਰੋ ਯੋਤੂ ਗਿੱਲ ਤੇ ਨਾਲ ਬੰਟੂ ਫੌਜੀ ਭਰਾ ਸਾਡਾ, ਸਾਰੇ ਵੀਰਾਂ ਦਾ ਕਹਿੰਦੇ ਧੰਨਵਾਦ ਹੈ। ਵੱਡਾ ਮੇਲਾ ਹੈ, ਬਿੰਦੂ ਟਬਾਲ ਦੀ ਚਰਚਾ ਹੈ। ਆਓ ਬਘੇਲੇ ਵਾਲੀਆ ਸੁੱਖਾ,
ਆਓ ਸਾਹਮਣੇ ਸਾਹਮਣੇ ਜੱਟ ਵਿਗੜ ਗਿਆ ਅੱਜ ਬਿੱਲੀਆਂ ਖਾਣੇ ਵਿੱਚ ਰੜਕੋ।
ਆਓ ਵਿਗੜਿਆ ਤੇ ਫਿਰਦਾ ਹੁਣ ਤੇ ਰੜਕਣਾ ਬਾਕੀ ਐ, ਰੜਕਣਾ।
ਏ
ਔਰ ਸਾਹਮਣੇ ਵੇਖਾਂਗੇ ਮੇਰੇ ਵੀਰੋ ਲਾਸਟ ਬਾਲ ਜਾਂ ਫਿਰ ਦੋ ਰਹਿੰਦੀਆਂ ਨੇ ਵਿੱਕੀ ਬਾਈ। ਲਓ ਦੋ ਬਾਲਾਂ ਬਾਕੀ ਆ ਹਲੇ ਵੀ। ਛੱਕੇ ਚਾਰ ਵੱਜ ਗਏ, ਪੰਜਵਾਂ ਪੰਜਵਾਂ ਪੰਜਵਾਂ।
ਪੰਜਵਾਂ ਪੰਜਵਾਂ ਇੱਥੇ ਰੱਖ।
ਲੈ ਵੀ ਪਿੰਡ ਵਾਲਿਓ, ਆਪਣੇ ਮੁੰਡਾ ਪਿੰਡ ਦੇ ਵਿੱਚ ਖੇਲਣ ਆਇਆ, ਮਹਿਮਾਨ ਹੈ। ਇੱਕ ਵਾਰੀ ਤਾੜੀਆਂ ਮਾਰੋ ਕਿਰਾਂ ਜ਼ੋਰ ਨਾਲ। ਬਘੇਲੇ ਵਾਲੀ ਸਿਰਾ ਕਰਾਈ ਤੁਰਿਆ ਆਉਂਦਾ।
ਉਹ ਹੈ ਕੋਈ ਤੋੜ ਮੁੰਡੇ ਦਾ?
ਛੇ ਛੱਕੇ ਮਾਰਦੇ ਲਗਾਤਾਰ।
ਆਓ ਛੇ ਨੀ ਮੁੰਡੇ ਨੇ ਸੈਂਕੜਾ ਮਾਰਦਾ ਤਾੜੀਆਂ।
ਬਿੰਦੂ ਅਟਵਾਲ ਵੱਲੋਂ ਪੰਜ ਸੌ।